ਦੁਕਾਨ ਤੇ ਬੈਠਾ ਸੀ ਉਹ ਟੰਕਾ ਟੁਕਾ ਲਾਉਂਦਾ ਸੀ ਸਿਲੰਡਰ ਫਟ ਗਿਆ। ਉਹ ਧਮਾਕਾ ਹੋਇਆ ਤੇ ਨਾਲੇ ਉਹਨਾਂ ਦੁਕਾਨ ਦਾ ਨੁਕਸਾਨ ਕਾफी ਹੋ ਗਿਆ। ਜਿਹੜੀ ਬੰਦੇ ਦਾ ਵਿਚਾਰ ਹੋ ਗਿਆ। ਇਹ ਧਮਾਕਾ ਹੋਇਆ ਮੈਂ ਅੰਦਰ ਬੈਠਾ ਸੀ ਆਪਣੀ ਫੇਰੇ ਤੇ ਕਾਊਂਟਰ ਤੇ। ਇੱਕ ਦਮ ਜੇ ਇਸ ਤਰ੍ਹਾਂ ਧਮਾਕਾ ਅੰਦਰੋਂ ਆਈ ਗੈਸ ਜੀ ਜਿਸ ਤਰ੍ਹਾਂ ਮਤਲਬ ਫਟ ਕੇ ਪੂਰੇ ਜ਼ੋਰ ਦੇ ਨਾਲ ਪੂਰੀ ਬਿਲਡਿੰਗ ਹਿੱਲੀ। ਲੋਈ ਸੁਣਾ ਬਹੁਤ ਜਿਆਦਾ ਵੱਡਾ ਬਲਾਸ ਹੋਇਆ ਇਹ ਤਾਂ ਅਜਿਹਾ ਜਿਵੇਂ ਕਿ ਤੇ ਬੰਬ ਨਾ ਫੜ ਗਿਆ ਹੋਵੇ ਤੇ ਜਦੋਂ ਅਸੀਂ ਬਾਹਰ ਆ ਕੇ ਦੇਖਿਆ ਤਾਂ ਇੱਕ ਦੁਕਾਨ ਦੇ ਅੰਦਰ ਬਹੁਤ ਜਿਆਦਾ ਗੋਹਾਰ ਬਣ ਆਈ ਧੂਏ ਦਾ ਤੇ ਉਹਨਾਂ ਦਾ ਬੇਟਾ ਵੀ ਬਾਹਰ ਸੀ ਉਹਦਾ ਬਚਾਅ ਹੋ ਗਿਆ ਉਹਦੇ ਗਰਦਨ ਦੇ ਥੋੜੀ ਕੱਚੇ ਦੇ ਟੁਕੜੇ ਲੱਗੇ ਨੇ ਪਰ ਸਾਜ਼ ਜਾਨੀ ਇਨਸਾਨ ਕੋਈ ਨਹੀਂ ਆਇਆ ਜੀ ਨਾਮ ਤੁਹਾਡਾ ਦੱਸੋ ਪ੍ਰਜੀਤ ਸਿੰਘ ਕੀ ਗੱਲ ਹੋਸ਼ਕ ਨੇ ਤੁਹਾਡੇ ਦੁਕਾਨ ਤੇ ਕੀ ਧਮਾਕਾ ਹੋਇਆ ਬੇਟਾ ਬੈਠਾ ਜੀ ਆਪਣੇ ਘਰ ਸੇ ਬਸਿੰਗ ਕਿੰਨੇ ਵਜੇ ਤੱਕ ਹੋਣਾ ਹੈ 6 ਵਜੇ ਦੇ ਕਰੀਬ 6 6 ਬੇਟਾ ਕੋਲ ਕੰਮ ਨਹੀਂ ਦੁਕਾਨ ਤੇ ਬੈਠਾ ਸੀ ਕੋਈ ਟੰਕਾ ਟੋਕਾ ਲਾਉਂਦਾ ਸੀ ਸਿਲੰਡਰ ਫਟ ਗਿਆ ਉਹ ਤਮਾਕਾ ਹੋਇਆ ਤਮਾਕੀ ਹੁਣ ਦੁਕਾਨ ਦਾ ਨੁਕਸਾਨ ਕਾਫੀ ਹੋ ਗਿਆ ਜਿਹੜੀ ਬੰਦੇ ਦਾ بچਾਅ ਹੋ ਗਿਆ ਤੇ ਕੋਈ ਚੰਗ ਨੁਕਸਾਨ ਤਾਂ ਨਹੀਂ ਹੋਇਆ ਨਹੀਂ ਨਹੀਂ ਜਾਨੀ ਨੁਕਸਾਨ ਨਹੀਂ ਇਸ ਟਾਈਮ ਤੇ ਸਿਲੰਡਰ ਫੜਿਆ ਬੇਟਾ ਕੱਲੇ ਸੀ ਥੋੜਾ ਜਿਹਾ ਅੰਦਰ ਗਾਸ ਮਰਦੀ ਨਹੀਂ ਕੱਲੇ ਸੀ ਕੱਲੇ ਤੇ ਹੁਣ ਠੀਕ ਆ ਬੇਟਾ ਥੋੜਾ ਹਾਂ ਬੇਟਾ ਠੀਕ ਹੈ ਕਿੰਨਾ ਕੁ ਨੁਕਸਾਨ ਹੋ ਚੁੱਕਿਆ ਕਹਾਂ ਦਾ ਦੁਕਾਨ ਦੇ ਫੀਟਿੰਗ ਨੂੰ ਕਿਹਦਾ ਜਿਸ ਨਾਮ ਹੈ ਇਹ ਗਲਤ ਸਲੰਡਰੀ ਕਿ ਛੋਟਾ ਸੀ ਨਾਲੇ ਕਿ ਬੜਾ ਸਲੰਡਰੀ ਪਿਆ ਦੇ ਵੱਡਾ ਹਾਸਾ ਵੀ ਹੋ ਸਕਦਾ ਨਾ ਵੱਡਾ ਜੀ ਗਰਮੇਲ ਸਿੰਘ ਜੀ ਅਨੇ ਤੁਹਾਡੇ ਤੋਂ ਸਾਹਮਣੇ ਹਾਂਸਾ ਹੋਇਆ ਗਿਆ ਧਮਾਕਾ ਹੋਇਆ ਤੇ ਕੀ ਕਰੀ ਇਹ ਧਮਾਕਾ ਹੋਇਆ ਮੈਂ ਅੰਦਰ ਬੈਠਾ ਸੀ ਆਪਣੀ ਇਹਦੇ ਤੇ ਕਾਊਂਟਰ ਤੇ ਇੱਕ ਦਮ ਅਜੇ ਇਸਰੋਂ ਧਮਾਕਾ ਅੰਦਰੋਂ ਆਈ ਗੈਸ ਜੀ ਜਿਸ ਤਰ੍ਹਾਂ ਮਤਲਬ ਫਟਕ ਦੇ ਕੇ ਪੂਰੇ ਜੋਰ ਦੇ ਨਾਲ ਪੂਰੀ ਬਿਲਡਿੰਗ ਹਿੱਲੀ ਐਸੀ ਇੰਨੇ ਜ਼ੋਰ ਦੇ ਨਾਲ ਧਮਾਕਾ ਆਇਆ ਬਾਹਰ ਤੇ ਅੰਦਰ ਥੋੜੀ ਜਿਹੀ ਅੱਗ ਵੀ ਦਿਖੀ ਅੰਦਰ ਤੇ ਇੱਕਦਮ ਮਤਲਬ ਕੁਝ ਨਹੀਂ ਸੁਝਿਆ ਵੀ ਕੀ ਬਣ ਗਿਆ ਕੀ ਨਹੀਂ ਬਣਿਆ ਇਥੇ ਕਿਵਦਾ ਘੰਟਾ ਬੈਨਣਾ 8 ਘੰਟੇ ਹਾਂਜੀ ਹਾਂਜੀ ਤੇ ਇਹ ਦੁਕਾਨ ਕਾਦੀ ਸੀ ਇਹ ਪ੍ਰਦੀਪ ਜੁਲਰ ਦੀ ਹਾਂਜੀ ਹਾਂਜੀ ਕਿਤੇ ਕੋਈ ਜਾਣੀ ਨਕਸਾਨ ਕੋਈ ਜਾਣੀ ਨਕਸਾਨੀ ਹੋਇਆ ਇੱਕ ਲੇਡੀ ਸੀਗੀ ਉਹ ਦਰਵਾਜ਼ਾ ਖੋਲਣ ਲੱਗੇ ਸੀਗੇ ਉਹਨਾਂ ਦਾ ਥੋੜਾ ਬਹੁਤ ਸ਼ੀਸ਼ਾ ਲੱਗਾ ਚਲੇ ਗਿਆ ਇੱਕ ਜਿਹੜਾ ਅੰਦਰ ਮਤਲਬ ਇਹਦਾ ਮੁੰਡਾ ਸੀਗਾ ਅੰਦਰ ਜੁਲ ਕੰਮ ਕਰਦਾ ਸੀ ਉਹ ਇੱਕਦਮ ਭੱਜ ਕੇ ਬਾਹਰ ਆ ਗਿਆ ਸੋ ਉਹਦੀ ਵੀ ਲੱਗੀ ਥੋੜੀ ਬਹੁਤੀ ਬਾਕੀ ਹੋਰ ਬਚਤ ਹੋ ਗਈ ਜਾਨੀ ਮਾਲੀ ਇਸ ਕਾਰ ਤੋਂ ਇਹ ਨਾ ਕੋਈ ਸੀਂਦਕ ਨਾ ਰੇ ਕੀ ਗੱਲ ਹੋਈ ਹੈ ਕਹਿੰਦੇ ਕਿ ਤੁਹਾਡੀ ਦੁਕਾਨ ਕੋਲ ਧਮਾਕਾ ਹੋ ਗਿਆ ਵੈਲਟ ਇਹ ਬਿਲਕੁਲ ਅਸੀਂ ਅੰਦਰ ਕਸਟਮਰ ਦੇ ਨਾਲ ਗੱਲ ਕਰ ਰਹੇ ਸੀ ਲੋਹੇ ਸੁਣਾ ਬਹੁਤ ਜਿਆਦਾ ਵੱਡਾ ਬਲਾਸ ਹੋਇਆ ਐਸਾ ਨਾਲ ਜਿਵੇਂ ਕਿਤੇ ਬੰਬ ਨਾ ਫੜ ਗਿਆ ਹੋਵੇ ਤੇ ਜਦੋਂ ਅਸੀਂ ਬਾਹਰ ਆ ਕੇ ਦੇਖਿਆ ਤਾਂ ਇੱਕ ਦੁਕਾਨ ਦੇ ਅੰਦਰ ਬਹੁਤ ਜਿਆਦਾ ਗੁਹਾਰ ਬਣ ਆਈ ਤੋਂ ਇਹਦਾ ਤੇ ਉਹਨਾਂ ਦਾ ਬੇਟਾ ਵੀ ਉਹ ਬਾਹਰ ਸੀ ਉਹਦਾ ਬਚਾਅ ਹੋ ਗਿਆ ਉਹ ਗਰਦਿਆਂ ਦੇ ਥੋੜੀ ਜਿਹੀ ਕੱਚ ਦੇ ਟੁਕੜੇ ਲੱਗੇ ਨੇ ਪਰ ਸਾਦਾ ਜਾਣੀ ਇਨਸਾਨ ਕੋਈ ਨਹੀਂ ਆਇਆ ਮਾਲੀ ਇਨਸਾਨ ਜਰੂਰ ਹੋਇਆ ਵਾ ਕਿ ਦੁਕਾਨ ਦਾ ਸਾਰਾ ਹੈ ਇਹ ਅੰਦਰੋਂ ਕਾਫੀ ਨੁਕਸਾਨ ਹੋ ਗਿਆ। ਕਿ ਕਿ ਲੱਗਦਾ ਵੀ ਹੋਇਆ ਕਿ ਉਹ ਅੰਦਰ ਗੈਸ ਰੰਡਲ ਦੇ ਵੈਲਡਿੰਗ ਕਰਦੂਗੀ। ਨਹੀਂ ਸਾਨੂੰ ਨਹੀਂ ਪਤਾ ਜੀ ਅੰਦਰ ਕੀ ਕਰ ਰਹੇ ਸੀ ਜਾਂ ਕੀ ਸੀ ਇਹ ਜਿਹੜੇ ਨੇ ਬੇਟੇ ਨਾਲ ਥੋੜੀ ਜਿਹੀ ਗੱਲ ਹੋਈ ਸੀ ਉਹ ਕਹਿੰਦਾ ਸ਼ਾਇਦ ਸਿਲੰਡਰ ਫਟ ਗਿਆ ਵਾ। ਸਾਨੂੰ ਇਸ ਬਾਰੇ ਪੂਰੀ ਮਾਲੂਮਤ ਨਹੀਂ ਆਈ ਅੰਦਰ ਸਿਲੰਡਰ ਹੀ ਜਾਂ ਕੋਈ ਹੋਰ ਚੀਜ਼ ਦਾ ਫਟਾਸ। ਜਾਣੀ ਇਨਸਾਨ ਕੋਈ ਨਹੀਂ ਆਈ ਇਹ ਹੀ ਬਾਈ ਦਾ ਬੋਸਪ।